ਗਾਇਜ਼, ਇਹ ਰਹੀਆਂ ਸਾਡੇ ਮੇਰੇ ਮੇਰੇ ਬਚਪਨ ਦੀਆਂ ਗਲੀਆਂ, ਜਿਨ੍ਹਾਂ 'ਚ ਮੈਂ ਖੇਡੀ ਹੋਈ ਹਾਂ, ਪੈਦਾ ਹੋਈ ਹਾਂ।
ਉਹ ਭੀਮ ਖੜਿਆ ਸਾਹਮਣੇ ਐਨਕਾਂ ਵਾਲਾ, ਉਧਰ ਦੀਪੂ ਗਿਆ।
ਬਿੱਟੂ ਦੀ ਕੁੜੀ ਆ, ਬਿੱਟੂ ਦੀ ਕੁੜੀ, ਬਿੱਟੂ ਦੀ ਕਹਿੰਦਾ।
ਕਰਦੇ।
ਠੀਕ ਆ, ਹੋਰ ਘਰ ਪਰਿਵਾਰ ਸਭ ਵਧੀਆ?
ਹਾਂ, ਠੀਕ ਹੈ ਬੇਟਾ। ਹਾਂ, ਵਧੀਆ ਵਧੀਆ, ਬਹੁਤ ਵਧੀਆ। ਉਹ ਨਾ ਥੋੜਾ ਜਿਹਾ
ਅੱਛਾ, ਨਹੀਂ, ਮੈਂ ਮੈਨੂੰ ਵੀ ਸਾਰਿਆਂ ਨੇ ਮਿਲਣੇ ਦੇਵ ਜੀ। ਉਹ ਅਮਨ ਆ। ਆ ਜਾ ਇੱਧਰ।
ਸਤਿ ਸ਼੍ਰੀ ਅਕਾਲ।
ਵਾਹ ਤੇਰੇ ਅਮਨਾ, ਵਾਹ ਬਈ ਵਾਹ। ਭੁੱਲ ਗਿਆ।
ਨਹੀਂ ਨਹੀਂ, ਯਾਦ ਆ।
ਆਇਓ ਹੈ, ਜ਼ਰੂਰ ਆਇਓ।
ਆਹੋ, ਮੈਂ ਕਿਹਾ ਸਤਿ ਸ਼੍ਰੀ ਅਕਾਲ।
ਹਾਂ, ਬਿਲਕੁਲ ਦਸ ਮਿੰਟ ਦਾ ਰਸਤਾ ਸਾਡੇ ਪਟਿਆਲੇ ਤੋਂ।
ਤੁਹਾਡੇ ਘਰ ਤੋਂ, ਹਾਂ।
ਅੱਛਾ।
ਹੂੰ, ਸਾਡੇ ਘਰ ਤੋਂ।
ਹਾਂ, ਕੋਈ ਨਾ ਆਵਾਂਗੇ।
ਆਇਓ ਆਇਓ ਆਇਓ, ਬਿਲਕੁਲ ਆਇਓ।
ਹਾਂ, ਮੈਨੂੰ ਨਾ ਕੋਈ ਨਾ ਪਤਾ ਕਿ।
ਗਾਇਜ਼, ਹੁਣ ਆਪਾਂ ਆ ਚੁੱਕੇ ਮੇਰੀ ਬਚਪਨ ਦੀ ਸਹੇਲੀ ਦੇ ਘਰੇ, ਪ੍ਰੀਤੀ ਦੇ ਘਰੇ। ਆ ਜਾਓ, ਤੁਹਾਨੂੰ ਲੈ ਕੇ ਚੱਲੀਏ।
ਆ ਜੂ ਆ ਜੂ।
ਖੜਕਾ ਖੜਕਾ ਤਾਂ ਲੋ।
ਅੱਛਾ ਅਮਨ, ਇੱਕ ਮਿੰਟ।
ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ। ਹਾਂਜੀ, ਕਮਲਜੀਤ।
ਹੋਰ ਸੁਣਾਓ, ਬੈਠੋ।
ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਜੀ। ਅਮਨ, ਰਾਜੂ, ਬਾਅਦ ਚ ਕਰਦੀ ਬੇਟਾ ਗੱਲ, ਠੀਕ ਹੈ। ਬੈਠੋ, ਕੱਪੜੇ ਬੈਠੋ।
ਅਸੀਂ ਆਂਟੀ ਜੀ, ਅਸੀਂ ਅੰਕਲ ਜੀ।
ਇਧਰ ਆ, ਬੈਠੋ।
ਬੈਠੋ।
ਇਧਰ ਆ, ਇਧਰ ਆ, ਉਹ ਇਧਰ ਆ।
ਕੋਈ ਨੀ,
ਇੱਥੇ ਬੈਠੋ ਨਾ।
ਅੰਕਲ ਠੀਕ ਹੋ?
ਬਸ
ਹਾਂਜੀ ਹਾਂ, ਅੱਛਾ।
ਬਸ ਆਹੀ ਪ੍ਰੋਬਲਮ ਹੈਗੀ ਸੀ। ਹਾਂਜੀ।
ਅੱਛਾ ਅੱਛਾ ਅੱਛਾ।
ਇਹ ਕਿਵੇਂ ਹੋਏ ਅੰਕਲ?
ਇਹ ਸ਼ੁਕਰ ਕਰ।
ਗਾਇਜ਼, ਹੁਣ ਅਸੀਂ ਆਂਟੀ ਨੇ ਸਾਨੂੰ ਫੇਰ ਵੀ ਮਨਾ ਕੀਤਾ ਸੀ, ਬਟ ਕੋਲਡ ਡਰਿੰਕ ਅਸੀਂ ਪੀ ਲਈ ਹੋਈ ਆ। ਇਹ ਨੇ ਸਾਡੇ ਅੰਕਲ ਜੀ। ਅਹ ਸਤਿ ਸ਼੍ਰੀ ਅਕਾਲ ਕਰਦੋ ਅੰਕਲ ਜੀ। ਔਰ ਇਹ ਆਂਟੀ ਜੀ ਨੇ।
ਹੱਦ ਆ ਲਓ ਜੀ।
ਕੌਣ ਆਂਟੀ ਨੇ ਇਹ?
ਬਹੁਤ ਪਿਆਰ ਮੇਰੇ। ਹਾਂ, ਮੈਂ ਦੱਸ ਤਾਂ ਰਹੀ ਹਾਂ, ਤੁਸੀਂ ਮੈਨੂੰ ਬੋਲਣ ਦਿਓ। ਇਹ ਨੇ ਮੇਰੀ ਪ੍ਰੀਤੀ ਸਹੇਲੀ ਸੀਗੀ, ਅ, ਪਲਵਿੰਦਰ ਕੌਰ। ਮੇਰੇ ਨਾਲ ਬਚਪਨ ਤੋਂ ਅਸੀਂ ਇਕੱਠੇ ਪੜ੍ਹੇ ਆ, ਮੇਰੀ ਬੈਸਟ ਫਰੈਂਡ ਸੀਗੀ। ਇਹ ਉਹਨਾਂ ਦੇ ਮੰਮਾ ਨੇ। ਅਸੀਂ ਰੋਜ਼ ਮਤਲਬ ਇਕੱਠੇ ਪੜ੍ਹਨਾ, ਇਕੱਠੇ ਖਾਣਾ ਪੀਣਾ, ਬੈਠਣਾ, ਇੱਕ ਦੂਜੇ ਦੇ ਘਰੇ ਆਣਾ, ਬਹੁਤ ਪਿਆਰ ਸੀਗਾ ਸਾਡਾ। ਬਟ ਉਹ ਹੁਣ ਜਲੰਧਰ ਵਿਆਹੀ ਗਈ, ਉਹ ਨਹੀਂ ਆ ਸਕੀ ਹੈਗੀ, ਤੇ ਫਿਰ ਅਸੀਂ ਮੈਂ ਆਂਟੀ ਨੂੰ ਸਪੈਸ਼ਲੀ ਮਿਲਣ ਆਈ ਹਾਂ। ਓਕੇ ਆਂਟੀ ਜੀ, ਤੁਸੀਂ ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਬਸ ਬੱਚਿਆਂ ਦਾ ਇਦਾਂ ਹੀ ਪਿਆਰ ਰਵੇ, ਠੀਕ ਹੈ ਕਿ ਨਹੀਂ? ਇਸ ਤਰ੍ਹਾਂ ਹੀ ਆਪਣਾ ਖੁਸ਼ ਰਹੋ, ਠੀਕ ਹੈ? ਅੱਗੇ ਵਧੋ ਤਰੱਕੀ 'ਚ, ਅੱਗੇ ਪ੍ਰਮਾਤਮਾ ਤੁਹਾਨੂੰ ਵਧਾਏ, ਠੀਕ ਹੈ ਬੇਟਾ?
ਆਇਓ ਕਦੀ ਪਟਿਆਲੇ ਗੇੜਾ। Thank you, thank you so much. ਆਇਓ ਕਦੀ ਪਟਿਆਲੇ ਗੇੜਾ ਮਾਰਿਓ।
ਹਮ। ਹਾਂ, ਠੀਕ ਹੈ, ਜ਼ਰੂਰ ਆਵਾਂਗੇ ਬੇਟਾ।
Okay, welcome back to the guys.
ਚਲ।
ਹੁਣ ਅਸੀਂ ਆ ਚੁੱਕੇ ਹਾਂ ਆਪਣੀ ਗਲੀ 'ਚ, ਜਿੱਥੇ ਸਾਡਾ ਘਰ ਸੀਗਾ। ਆਇਓ, ਤੁਹਾਨੂੰ ਤਾਈ ਹੁਣਾਂ ਨਾਲ ਮਿਲਵਾਉਂਦੇ ਆ। ਆ ਜਾਓ, ਆ ਜਾਓ। ਤਾਈ ਹੁਣਾਂ ਦਾ ਘਰ ਕਿਹੜਾ ਦੀਦੀ? ਆਏ ਮੈਨੂੰ ਲੈ ਕੇ ਚੱਲੇ ਆ।
ਜਿੱਥੇ ਪਾਪਾ ਬੈਠੇ ਆ ਜਾ।
ਲੈ ਲੈ ਲੈ, ਘਰ ਹੀ ਭੁੱਲ
ਅੱਛਾ, ਇਹ ਸਾਡੇ ਮਤਲਬ ਚਾਚੇ ਤਾਏ ਹੁਣਾਂ ਦੇ ਘਰ ਨੇ, ਜਿਨ੍ਹਾਂ 'ਚ ਮੈਂ ਪਹਿਲਾਂ ਰਹਿੰਦੀ ਸੀਗੀ। ਹੁਣ ਮੈਨੂੰ ਥੋੜਾ ਯਾਦ ਨਹੀਂ, ਥੋੜਾ ਭੁਲੱਕੜ ਹੋ ਗਈ।
ਆ ਟਵਿੰਕਲ ਕਾ ਆ ਟਵਿੰਕਲ ਕਾ
ਅੱਛਾ, ਇਹ ਇਹ ਵੀ ਸਾਡੇ ਮਤਲਬ ਆਂਢ ਗੁਆਂਢੀਆਂ ਦੇ ਘਰ ਨੇ। ਤੇ ਆਜੋ ਤੁਹਾਨੂੰ ਹੋਰ ਮਿਲਵਾਉਂਦੇ ਆ।
ਆ ਜੋਤੀ, ਜੋਤੀ ਦੀ ਕੁੜੀ ਪਾਪਾ ਜੀ।
ਇਹ ਸਾਡੇ ਚਾਚਾ ਜੀ ਨੇ। ਇਹ ਸਾਡੇ ਚਾਚਾ ਜੀ ਨੇ ਗਾਇਜ਼। ਅਸੀਂ ਬਚਪਨ 'ਚ ਇਹਨਾਂ ਦੇ ਹੱਥਾਂ ਖੇਡੇ ਹੋਏ, ਪਲੇ ਹੋਏ ਆ। ਬਹੁਤ ਮਤਲਬ ਵਧੀਆ ਸੀਗਾ ਸਾਰਾ ਕੁਝ। ਹੁਣ ਤਾਂ ਥੋੜਾ ਚੇਂਜ ਵੀ ਹੋ ਗਿਆ, ਬਟ ਹਾਂ, ਪਿਆਰ ਉਵੇਂ ਦਾ ਉਵੇਂ ਹੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦਿਓ, ਤੁਹਾਨੂੰ ਸਾਰੇ ਬੋਲ ਰਹੇ ਅਹ ਦੇਖ ਰਹੇ ਨੇ।
ਉਹ ਛੋਟੇ ਚਾਚਾ ਜੀ ਆ ਰਹੇ ਨੇ, ਕੈਮਰਾ ਕਰੋ ਉਧਰ।
ਸਤਿ ਸ਼੍ਰੀ ਅਕਾਲ ਕਰ ਦਿਓ।
ਜੋਤੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉਹ ਕਿੱਥੇ ਤਾਈ ਜੀ?
ਕਿਆ ਨਾ ਉਤਰੇ।
ਤਾਈ ਇੱਧਰ। ਸਤਿ ਸ਼੍ਰੀ ਅਕਾਲ ਜੀ। ਗਾਇਜ਼, ਇਹ ਸਾਡਾ ਗੁਆਂਢੀਆਂ ਦਾ ਘਰ ਸੀ। ਮਤਲਬ ਇੱਥੇ ਖੇ ਇੱਥੇ ਨਾ ਅਸੀਂ, ਆਹ ਦੇਖੋ, ਜਿਹੜੀ ਆਹ ਵਾਲੀ ਜਗ੍ਹਾ ਸੀ ਨਾ, ਇੱਥੇ ਅਸੀਂ ਚੁੰਨੀਆਂ ਨਾਲ ਬੰਨ ਕੇ ਘਰ ਘਰ ਖੇਡਦੇ ਸੀਗੇ। ਮੇਰੀਆਂ ਸਹੇਲੀਆਂ, ਮੈਂ ਇੱਥੇ ਚੁੰਨੀ ਨਾਲ ਬੰਨ ਲੈਂਦੇ ਸੀਗੇ। ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ?
ਹਾਂਜੀ।
ਸਤਿ ਸ਼੍ਰੀ ਅਕਾਲ ਚਾਚਾ।
ਉਹ ਵਾਹ ਦੇ।
ਤੇ ਇੱਥੇ ਗਾਇਜ਼, ਆਓ ਇੱਧਰ, ਆਓ ਇੱਧਰ, ਦੇਖ ਰਹੇ ਨੇ ਤੁਹਾਨੂੰ ਸਾਰੇ ਜਣੇ। ਗਾਇਜ਼, ਇਹ ਸਾਡੇ ਚਾਚਾ ਜੀ ਨੇ। ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ। ਤੇ ਆਪਾਂ ਅੱਜ ਆਪਾਂ ਇਹਨਾਂ ਦੇ ਘਰੇ ਆਏ ਆ। ਦੇਖੋ, ਇੱਧਰ ਮੈਂ ਚੁੰਨੀਆਂ ਬੰਨ ਲੈਂਦੇ ਸੀ ਮੇਰੇ ਮੈਂ ਤੇ ਮੇਰੀ ਸਹੇਲੀਆਂ, ਇੱਥੇ ਅਸੀਂ ਨੀਚੇ ਵੜ ਕੇ ਘਰ ਘਰ ਖੇਡਦੇ ਸੀ। ਮਤਲਬ ਸਾਰੀਆਂ ਪੁਰਾਣੀਆਂ ਯਾਦਾਂ ਯਾਦ ਆ ਗਈਆਂ। ਅੱਜ ਆਜੋ ਤੁਹਾਨੂੰ ਚਾਚੀ ਜੀ ਨਾਲ ਮਿਲਵਾਉਂਦੇ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ, ਠੀਕ ਹੋ?
ਵਧੀਆ ਵਧੀਆ।
ਚਲੋ ਵਧੀਆ। ਸਤਿ ਸ਼੍ਰੀ ਅਕਾਲ। ਹੋਰ ਠੀਕ ਆ?
ਇੱਧਰ ਆ ਜਾਓ ਗਾਇਸ। ਇਹ ਸਾਡੇ ਹੈਗੇ ਨੇ ਵੱਡੇ ਤਾਈ ਜੀ। ਸਤਿ ਸ਼੍ਰੀ ਅਕਾਲ ਜੀ। ਠੀਕ ਹੋ? ਵਧੀਆ ਵਧੀਆ। ਤਬੀਅਤ ਕਿੱਦਾਂ, ਸਿਹਤ ਕਿੱਦਾਂ?
ਸਤਿ ਸ਼੍ਰੀ ਅਕਾਲ ਚਾਚਾ ਜੀ, ਠੀਕ ਹੋ?
ਲਾਈਟ ਕਿੱਥੇ ਜਲੂਗੀ? ਜੋਤੀ ਕਿੱਥੇ ਗਈ ਭਾਜੀ?
ਆ ਉਧਰ ਹੀ ਅੰਦਰ ਹੀ ਆ।
ਸਿਹਤ ਕਿਵੇਂ ਤੁਹਾਡੀ?
ਜੋਤੀ ਉਧਰ।
ਆਹੋ।
ਅੱਛਾ, ਬੁਲਾ ਕੇ ਲਿਆ ਜੋਤੀ। ਜੋਤੀ।
ਤੁਸੀਂ ਉਧਰ ਚਲੇ ਜਾਓ ਤਾਂ ਉੱਥੇ ਇੱਧਰ ਆ ਜਾ।
ਉਧਰ ਚੱਲੇ ਜਾਂਦੇ, ਠੀਕ ਆ, ਆ ਜਾਓ।
ਇਹ ਜੀ ਜੀ ਨੇ।
ਇੱਧਰ ਕਰੋ
ਆਂਦਾ ਜੀਜੂ ਇੱਥੋਂ ਗਿਆ। ਹੋਰ ਕਿੱਦਾਂ, ਠੀਕ ਆ?
ਗਾਇਜ਼, ਇੱਧਰ ਕਰੋ ਪਿੰਕੀ ਜੀ। ਗਾਇਜ਼, ਇਹ ਸਾਡੀ ਚਾਚੀ ਜੀ ਨੇ, ਜੋਤੀ ਚਾਚੀ।
ਸਤਿ ਸ਼੍ਰੀ ਅਕਾਲ ਜੀ।
ਉਧਰ ਹੀ ਬਹਿ ਜਾਓ, ਉਧਰ ਹੈਪੀ ਨੂੰ ਇੱਧਰ ਭੇਜ ਦੇ। ਹੋਰ ਕਿੱਦਾਂ, ਠੀਕ?
ਚੁੱਪ ਰਹੋ ਤੁਸੀਂ।
ਆਇਓ ਉਧਰ ਆਇਓ।
ਓ Same to same.
ਠੀਕ ਹੋ?
ਸਤਿ ਸ਼੍ਰੀ ਅਕਾਲ। ਇਹ ਜਿਹੜਾ ਰੂਮ ਆ ਨਾ, ਇਹ ਮਤਲਬ ਪਹਿਲਾਂ ਵੀ ਇਦਾਂ ਦਾ ਸੀਗਾ। ਜਦੋਂ ਮੈਂ ਬਚਪਨ 'ਚ ਸੀ, ਇਹੀ ਕੁਰਸੀਆਂ ਤੇ ਅਸੀਂ ਬਹਿੰਦੇ ਹੁੰਦੇ ਸੀਗੇ, ਇਹੀ ਚਾਚੀ ਦਾ ਰੂਮ ਸੀ ਸਾਡਾ।
ਚੂਹੀ ਹੁੰਦੀ, ਚੂਹੀ ਜਿਹੀ ਹੁੰਦੀ ਸੀਗੀ।
ਮਤਲਬ ਦਿਲ ਹੀ ਇੱਧਰ ਲੱਗਦਾ ਹੁੰਦਾ ਸੀ। ਜਦੋਂ ਵੀ ਮੈਂ ਇੱਧਰ ਆਣਾ, ਮੈਂ ਚਾਚੀ ਹੁਣਾਂ ਦੇ, ਮੈਂ ਕਿਹਾ ਚਾਚੀ ਤੁਹਾਡਾ ਕਮਰਾ ਬਹੁਤ ਸੋਹਣਾ ਲੱਗਦਾ ਮੈਨੂੰ।
ਆਈ ਥੋੜੀ ਅੱਧਾ ਕਿ ਤਲੀਆਂ ਦੰਦੇ ਆ।
ਅਸੀਂ ਇੱਦਾਂ ਹੀ ਬਚਪਨ 'ਚ ਵੀ ਇੱਦਾਂ ਹੀ ਆ ਕੇ ਬਹਿ ਜਾਂਦੇ ਸੀਗੇ। ਦੇਖੋ ਚਾਚੀ ਦਾ ਕਮਰਾ ਦੇਖੋ ਸਾਰਿਆਂ ਨੇ। ਗਾਇਸ, ਹੁਣ ਆਪਾਂ ਜੋਤੀ ਚਾਚੀ ਘਰੇ ਬੈਠੇ ਸੀਗੇ ਔਰ ਚਾਹ ਪੀ ਰਹੇ ਸੀਗੇ। ਅਸੀਂ ਬਹੁਤ ਮਨਾ ਕੀਤਾ ਪਰ ਥੋੜੇ ਥੋੜੇ ਲਈ। ਚਾਚੀ ਚਾਚੀ ਚਾਹ ਬਹੁਤ ਟੇਸਟੀ, ਲੌਂਗ ਲਾਚੀਆਂ ਪਾ ਕੇ ਪੂਰੀ ਬਣਾਈ ਹੋਈ ਹੈ ਨਾ, ਬਹੁਤ ਸਵਾਦ ਚਾਹ ਵਾ। ਬੋਲੋ ਕੁਛ, ਬੋਲੋ ਬੋਲੋ।
ਚਾਹ ਤਾਂ ਟੇਸਟੀ ਆ।
ਪਿੰਕੀ ਨੇ ਚਾਹ ਨਹੀਂ ਪੀਂਦੀ, ਦੇਖ ਲਓ। ਇਹ ਇਹ- ਇਹਨੂੰ ਕਿਸੇ ਕਿਸੇ ਦੀ ਚਾਹ ਵਧੀਆ ਲੱਗਦੀ ਆ, ਇਹ ਚਾਹ ਨਹੀਂ ਪੀਂਦੀ ਹੈਗੀ।
ਅੱਛਾ, ਵਧੀਆ ਲੱਗੀ ਤੁਹਾਨੂੰ? ਸਾਡੇ ਸ਼ੁਰੂ ਤੋਂ ਹੀ ਏਦਾਂ ਦੀ ਬਣਦੀ ਆ। ਨਿਸ਼ਾ ਗੁੜ ਵਾਲੀ ਚਾਹ ਬੜੀ ਪੀਂਦੀ ਹੁੰਦੀ ਸੀਗੀ।
ਹਾਂ, ਮੇਰੇ ਮੈਂ ਮੈਨੂੰ ਬਣਾਣੀ ਨਹੀਂ ਨਾ ਆਉਂਦੀ ਗੁੜ ਵਾਲੀ, ਮੇਰੇ ਕੋਲ ਫਟ ਜਾਂਦੀ ਆ।
ਨਹੀਂ, ਆਪਾਂ ਹੁਣ ਵੀ ਗੁੜ ਵਾਲੀ ਚਾਹ ਬਣਾਈ ਦੀ, ਪਹਿਲਾਂ ਵੀ ਬਣਾਉਂਦੇ ਹੁੰਦੇ ਸੀਗੇ।
ਅੱਛਾ,
ਸਰਦੀ ਸਰਦੀ ਗੁੜ ਵਾਲੀ ਹੀ ਚੱਲਣੀ ਹੈ।
ਗਰਮੀ ਲੌਂਗ ਲਾਚੀਆਂ ਵਾਲੀ।
ਹਾਂ।
ਗਾਇਸ, ਚਾਹ ਬਹੁਤ ਟੇਸਟੀ ਆ।
ਜੇ ਇੱਕ ਬਾਰ ਪੀਓਗੇ, ਬਾਰ ਬਾਰ ਪੀਓਗੇ।
ਸੁਣ ਲਿਆ ਕੀ ਕਿਹਾ? ਜੇ ਇੱਕ ਵਾਰ ਪੀਓਗੇ ਜੋਤੀ ਚਾਚੀ ਦੇ ਹੱਥ ਦੀ ਚਾਹ ਤਾਂ ਤੁਸੀਂ ਬਾਰ-ਬਾਰ ਪੀਓਗੇ। ਆਏ ਆਪਣੀ ਰਿੰਪੀ ਚਾਚੀ ਘਰੇ, ਚਾਚੀ ਹੁਣਾਂ ਘਰੇ। ਹੈਲੋ। ਤੇ ਨਾਲ ਸਾਡੇ ਚਾਚੀ ਜੀ ਜਿਨ੍ਹਾਂ ਦੇ ਘਰੇ ਅਸੀਂ ਰਹਿੰਦੇ ਸੀ ਗੁਆਂਢ 'ਚ, ਮਤਲਬ ਇੱਥੇ ਹੀ ਸਾਡਾ ਬਚਪਨ ਬੀਤਿਆ, ਇੱਥੇ ਹੀ ਸਾਰਾ ਅਸੀਂ ਬਹੁਤ ਇੰਜੋਏ ਕੀਤਾ, ਇਹਨਾਂ ਦਾ ਬਹੁਤ ਪਿਆਰ ਮਿਲਿਆ। ਸਤਿ ਸ਼੍ਰੀ ਅਕਾਲ ਕਰਦੇ।
ਸਤਿ ਸ੍ਰੀ ਅਕਾਲ। ਆਲਾ ਕਰ ਜੋੜ ਕੇ ਕਰ।
ਚਲੋ ਕੋਈ ਗੱਲ ਨਹੀਂ, ਆਪਣੇ ਵੱਡੇ ਬਜ਼ੁਰਗ ਨੇ ਅਹ, ਤੇ ਚਲੋ ਇਹਨਾਂ ਦਾ ਘਰ ਦਿਖਾਉਂਦੇ ਆਪਾਂ ਤੁਹਾਨੂੰ। ਬਾਏ ਗਾਇਸ, ਹੁਣ ਤੁਹਾਨੂੰ ਆਪਾਂ ਘਰ ਦਿਖਾਉਂਦੇ ਹਾਂ, ਆ ਜਾਓ। ਇਹ ਦੇਖੋ, ਇੱਧਰ ਆ ਜਾਓ। ਇਹ ਦੇਖੋ ਕਿੰਨੇ ਸੋਹਣੇ ਸੋਹਣੇ ਪਲਾਂਟਸ ਲੱਗੇ ਆ। ਆ ਜਾਓ। ਇਹ ਹੈ, ਇਹ ਸੀਗਾ ਮਤਲਬ ਸਾਡਾ ਪੁਰਾਣਾ ਘਰ ਸੀਗਾ ਅ ਜਿੱਥੇ ਅਸੀਂ ਰਹਿੰਦੇ ਸੀਗੇ, ਜੰਮੇ ਪਲੇ ਆ। ਪਰ ਇਹ ਹੁਣ ਹੁਣ ਸਾਡੇ ਚਾਚੇ ਹੁਣਾਂ ਦਾ ਘਰ ਹੈ ਤੇ ਰਿੰਪੀ ਚਾਚੀ, ਸੋਨੂ ਚਾਚਾ ਜੀ, ਇਹ ਉਹਨਾਂ ਦਾ ਘਰ ਹੈ। ਮੈਂ ਤੁਹਾਨੂੰ ਫਿਰ ਵੀ ਦਿਖਾ ਦਿੰਨੀ ਆ, ਮਤਲਬ ਕਿਸੇ ਟਾਈਮ ਸੀ ਸਾਡਾ, ਬਟ ਅੱਜ ਉਹਨਾਂ ਦਾ ਵਾ, ਠੀਕ ਹੈ। ਆ ਜਾਓ ਤੁਹਾਨੂੰ ਦਿਖਾਈ। ਮਤਲਬ ਤੁਸੀਂ ਸਾਰੇ ਜਣੇ ਪੁੱਛਦੇ ਹੋ ਨਾ ਕਿ ਤੁਹਾਡਾ ਲੁਧਿਆਣੇ ਕਿੱਥੇ ਘਰ ਹੈ, ਕਿੱਥੇ ਘਰ ਹੈ, ਤੁਸੀਂ ਕਿੱਥੇ ਰਹਿੰਦੇ ਸੀ, ਤੇ ਇਹ ਹੈਗੀ ਲੁਧਿਆਣੇ ਦੀ ਅਬਦੁੱਲਾਪੁਰ ਬਸਤੀ, ਗਲੀ ਨੰਬਰ ਤਿੰਨ, ਇਹ ਸਾਡਾ ਘਰ ਸੀਗਾ। ਤਾਂ I hope ਤੁਹਾਨੂੰ ਅੱਜ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਆ ਜਾਓ, ਇਹ ਸੀਗਾ ਸਾਡਾ ਘਰ। ਆ ਦੇਖੋ, ਇਹ ਉਹਨਾਂ ਨੇ ਬਹੁਤ ਸੋਹਣਾ ਰੈਨੋਵੇਟ ਕਰਾ ਲਿਆ ਗਾਇਜ਼। ਮਤਲਬ ਪਹਿਲਾਂ ਇਦਾਂ ਦਾ ਨਹੀਂ ਸੀਗਾ, ਪਹਿਲਾਂ ਸਾਡਾ ਨਾਰਮਲ ਘਰਾਂ ਵਰਗਾ ਘਰ ਸੀ, ਬਟ ਹੁਣ ਬਹੁਤ ਹੀ ਸੋਹਣਾ ਇੱਕ ਰੈਨੋਵੇਟ ਹੋ ਚੁੱਕਿਆ ਇਹ ਘਰ। ਆਜੋ ਤੁਹਾਨੂੰ ਦਿਖਾਈ।
ਤੁਹਾਨੂੰ ਹੋਰ ਲੈ ਕੇ ਚੱਲਦੇ ਹਾਂ। ਇਹ ਲੋਬੀ ਹੈ ਨਾ ਇਹ ਦੀਦੀ?
ਹਾਂ, ਇੱਥੇ ਹਲੇ ਸਾਰੀ ਤਿਆਰੀ ਬਾਕੀ ਆ।
ਇਹ ਲੋਬੀ ਆ ਕਿਉਂਕਿ ਇਹ ਘਰ ਰੈਨੋਵੇਟ ਹੋ ਰਿਹਾ ਹਜੇ, ਤਾਂ ਥੋੜੀ ਥੋੜੀ ਤਿਆਰੀ ਬਾਕੀ ਆ। ਆਜੋ ਤੁਹਾਨੂੰ ਇੱਧਰ ਲੈ ਕੇ ਜਾਂਦੇ ਹਾਂ।
ਹਾਂਜੀ ਡੈਡੀ।
ਫੋਟੋਆਂ ਲਈ ਉਹ ਵੀ ਕਮਰੇ ਨੂੰ।
ਹਾਂ, ਇੱਧਰ ਇਹ ਸਾਰਾ ਲੋਬੀ ਆ, ਇੱਥੇ ਸਾਰੇ ਜਣੇ ਬੈਠੇ ਨੇ। ਤੇ ਇਹ ਕਿਹੜਾ ਬੈੱਡਰੂਮ ਆ?
ਪਿੱਛੇ ਵੀ ਆਪਣੇ ਹੀ ਆ ਸਾਰੇ।
ਇਹ ਵੀ ਇੱਕ ਬੈੱਡਰੂਮ।
ਇੱਥੇ ਬਹਿ ਜਾਂਦੀ ਪਾਣੀ ਦਾ
ਇੱਕ ਆ ਬੈੱਡਰੂਮ ਆ, ਕਿਚਨ ਵਗੈਰਾ ਵਾ, ਬਟ ਉਹ ਹਜੇ ਰੈਨੋਵੇਟ ਨਹੀਂ ਹੋਈ, ਉਹ ਬਣਿਆ ਨਹੀਂ ਹੈਗਾ ਹਜੇ, ਤਾਂ ਉਹ ਆਪਾਂ ਤੁਹਾਨੂੰ ਫੇਰ ਕਦੀ ਦਿਖਾਵਾਂਗੇ ਜਿੱਦਣ ਮੈਂ ਫੇਰ ਕਦੀ ਲੁਧਿਆਣੇ ਆਈ।
ਉਹ ਬਣਿਆ ਨਹੀਂ ਹਜੇ।
ਤਾਂ ਤੁਸੀਂ ਮੇਰੇ ਵਲੌਗ ਦੇ ਨਾਲ ਬਣੇ ਰਹੋ, ਬਿਲਕੁਲ ਵੀ ਸਕਿਪ ਕਰਕੇ ਨਾ ਦੇਖੋ। ਇਹ ਵਲੌਗ ਕਿਵੇਂ ਦਾ ਲੱਗਿਆ ਜਰੂਰ ਦੱਸਿਓ ਕਮੈਂਟਾਂ 'ਚ, ਤੇ ਆਪਣੇ ਪਿਆਰੇ ਪਿਆਰੇ ਕਮੈਂਟ ਕਰ ਦਿਓ। ਮੈਂ ਸਾਰੇ ਦੇ ਕਮੈਂਟ ਰੀਡ ਕਰਦੀ ਪੜ੍ਹਦੀ ਆ, ਮੈਨੂੰ ਸਾਰੇ ਤੁਹਾਡੇ ਸਾਰੇ ਕਮੈਂਟਾਂ ਦੀ ਵੇਟ ਰਹਿੰਦੀ ਆ। ਓਕੇ ਬਾਏ ਗਾਇਜ਼, ਮਿਲਦੇ ਥੋੜੀ ਦੇਰ ਬਾਅਦ 'ਚ।
ਚੱਲ ਚੱਲ ਉਹ ਭਲਵਾਨ ਦੱਬੇ। ਪਹਿਲੀ ਗੱਲ ਤਾਂ ਸ਼ਰਮਾਣਾ ਜ਼ਿੰਦਗੀ ਚੋਂ ਕੱਢ ਦੋ, ਸ਼ਰਮਾਣਾ ਨਹੀਂ ਕਿਸੇ ਤੋਂ।
ਲਾਈਟਿੰਗ ਕਿੰਨੀ ਅੱਛੀ ਆ ਰਹੀ ਆ, ਲਾਈਟਿੰਗ ਲਾਈਟਿੰਗ
ਓਕੇ ਹੈ ਬੇਟਾ।
ਲੁਧਿਆਣੇ। ਓਕੇ, ਉਹ ਤੁਹਾਡੇ ਹੈ ਰਿਸ਼ਤੇਦਾਰ ਇੱਥੇ?
ਤੁਸੀਂ ਕਿੱਥੋਂ ਆਏ?
ਅਸੀਂ ਆਪਣੇ
ਘਾਟੀ ਵਾਲਮੀਕੀ ਘਾਟੀ। ਹਾਂਜੀ, ਘਾਟੀ ਮੱਲਾ।
ਘੱਟ ਹੀ ਬੰਦੇ ਆਏ।
ਹਾਂਜੀ।
ਚਲੋ ਤੁਸੀਂ
ਤੇ ਹਾਂ,
ਕੁੜੀਆਂ ਬੋਰ ਹੋਣਗੀਆਂ ਵਿਚਾਰੀ, ਬੋਰ ਹੋ ਰਹੇ ਤੁਸੀਂ?
ਇਹਨੇ ਮਿਲਣਾ ਸੀ ਭਾਜੀ, ਭਾਜੀ ਦੀ ਬੜੀ ਫੈਨ।
ਮਿਲਣਾ ਉਹਨਾਂ ਨੂੰ ਮੈਂ
ਤੁਸੀਂ ਆਣਾ ਚਾਹੁੰਦੇ ਹੋ?
ਬਸ ਹਾਂਜੀ, ਕੋਈ ਨਾ, ਬਣਾ ਲਓ।
ਇੱਧਰ ਆਓ। ਚਲੋ ਗਾਇਜ਼, ਹੁਣ ਇੱਥੇ ਆਪਣੇ ਬਹੁਤ ਹੀ ਪਿਆਰੇ ਜਿਹੇ ਫੈਨ ਆਏ ਨੇ, ਪੱਟੀ ਸਾਹਿਬ, ਨਿਸ਼ਾ ਪੱਟੀ ਜੀ ਆਏ ਨੇ ਮੈਨੂੰ ਸਪੈਸ਼ਲੀ ਇੰਨੀ ਦੂਰੋਂ ਮਿਲਣ।
ਭੱਟੀ ਸਾਹਿਬ।
Thank you so much. ਤੇ ਕਿੱਥੋਂ ਆਏ ਤੁਸੀਂ?
ਘਾਟੀ ਵੇੜੇ।
ਆਹ ਘਾਟੀ ਨਹੀਂ, ਬਸਤੀ ਚੌਕ।
ਬਸਤੀ ਚੌਂਕ ਤੋਂ। ਸਪੈਸ਼ਲੀ ਮੈਨੂੰ ਸਵੇਰ ਦਾ ਫੋਨ ਆਈ ਜਾ ਰਿਹਾ, ਕਿੱਥੇ ਪਹੁੰਚ ਗਏ, ਕਿੱਥੇ ਪਹੁੰਚ ਗਏ, ਤਾਂ ਫਾਈਨਲੀ ਇਹਨਾਂ ਨੂੰ ਆਪਾਂ ਮਿਲ ਲਏ ਆ। ਬਹੁਤ ਬਹੁਤ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ। ਕੁਝ ਕਹਿਣਾ ਚਾਹੋਗੇ? ਬਸ।
ਬਸ ਬਹੁਤ ਵਧੀਆ ਵਲੌਗ ਬਣਾਉਂਦੇ ਆ।
ਮਿਲ ਲਿਆ, ਬਹੁਤ ਆ ਬਸ।
ਦੇਵ ਭਾਈ ਮੇਰੇ ਫੇਵਰੇਟ ਆ। ਭਾਜੀ ਨੂੰ ਲਵ you ਬਹੁਤ ਸਾਰਾ।
ਓ ਇਹ
ਤੇ ਮੇਰੇ ਬਰਥਡੇ ਤੇ ਤੁਸੀਂ ਜ਼ਰੂਰ ਆਣਾ, ਮੇਰੇ
ਲਓ ਜੀ ਪੁੱਤ।
ਓ ਤੁਹਾਡਾ
ਘਰ
ਹਾਂ ਹਾਂ ਹਾਂ, ਪੱਕਾ।
ਨਾਮ ਕੀ ਹੈ?
ਜ਼ਰੂਰ ਆਣਾ।
ਨਾਮ ਕੀ ਹੈ?
ਜਾਨਵੀ ਭੱਟੀ।
ਜਾਨਵੀ ਭੱਟੀ ਨੇ ਇਹ ਇਹ ਮੇਰੇ ਦੇਵ ਜੀ, ਛੋਟਾ ਭੱਟੀ, ਇਹ ਮੇਰੇ ਦੇਵ ਜੀ ਦੀ ਕੁੜੀ ਫੈਨ ਆ ਬਹੁਤ ਵੱਡੀ, ਤਾਂ thank you so much.
ਇਹ ਛੋਟਾ ਭੱਟੀ ਸਾਹਿਬ।
ਕੀ ਕਹਿਣਾ ਚਾਹੋਗੇ?
ਮੇਰਾ ਬਰਥਡੇ ਆ ਅੱਠ ਜੁਲਾਈ ਨੂੰ, ਤੁਸੀਂ ਜ਼ਰੂਰ ਆਇਓ ਤੇ ਸਾਰੇ ਵਧੀਆ ਸਪੋਰਟ ਕਰਿਆ ਕਰੋ ਇਹਨਾਂ ਨੂੰ, ਬਹੁਤ ਅੱਛੇ ਵਲੌਗ ਬਣਾਉਂਦੇ ਆ ਇਹ।
Okay, oh thank you, thank you, thank you so much.
ਤੇ ਮੇਰੇ ਘਰ ਤੁਸੀਂ ਜ਼ਰੂਰ ਆਇਓ।
ਜ਼ਰੂਰ ਆਵਾਂਗੇ ਬਰਥਡੇ ਤੇ।
ਮੰਮਾ ਆ ਗਿਫਟ ਲੈ ਕੇ ਆਏ।
ਬੁਲਾਏਗੀ ਤਾਂ ਆਵਾਂਗੇ।
ਅਰੇ ਯਾਰ, ਇਹਦੀ ਕੀ ਜ਼ਰੂਰਤ ਸੀ ਦੀਦੀ?
ਅਰੇ ਉਹ ਦੇਵ ਭਾਜੀ, ਇਹਦੇ ਵਿੱਚ ਤੁਹਾਡੇ ਲਈ ਸਪੈਸ਼ਲ ਆ ਕੁਛ।
ਗਾਇਜ਼
ਹੈਗਾ ਮੇਰੇ ਦਾ।
ਮੇਰੇ ਲਈ
ਤੁਹਾਡੇ ਲਈ ਵੀ ਹੈਗਾ, ਤੁਹਾਡੇ ਲਈ ਵੀ ਹੈਗਾ।
ਗਾਇਜ਼ ਇਹ ਆਪਣੇ ਲਈ ਬਹੁਤ ਹੀ ਪਿਆਰਾ ਜਿਹਾ ਗਿਫਟ ਲੈ ਕੇ ਆਏ ਨੇ, ਬਟ ਇਹਦੀ ਕੋਈ ਜ਼ਰੂਰਤ ਨਹੀਂ ਸੀ। ਦੇਖੋ, ਜਿਹੜਾ ਪਿਆਰ ਹੁੰਦਾ ਵਾ, ਤੁਸੀਂ ਇੰਨੀ ਸਪੋਰਟ ਕਰਦੇ ਨਾ, ਪਿਆਰ ਕਰਦੇ, ਸਾਡੇ ਲਈ ਉਹੀ ਕਾਫੀ ਆ।
ਹਾਂਜੀ ਹਾਂਜੀ।
ਗਿਫਟਾਂ ਨਾਲ ਕੁਝ ਨਹੀਂ ਹੁੰਦਾ ਹੈਗਾ, ਬਟ ਫਿਰ ਵੀ thank you so much, thank you guys. ਹੁਣ ਆਪਾਂ ਜਾ ਰਹੇ ਹਾਂ, ਦੀਦੀ ਹੁਣ ਅਗਰ ਦੇਖੋ ਭੀੜੀ ਗਲੀ, ਇਹ ਬਚਪਨ 'ਚ ਵੀ ਅਸੀਂ ਇੱਥੋਂ ਹੀ ਲੰਘ ਕੇ ਜਾਂਦੇ ਸੀ। ਆ ਜਾ ਤੁਹਾਨੂੰ ਦਿਖਾਈ।
ਆ ਦੇਖੋ ਪੀੜੀ ਪੀੜੀ ਗਲੀ।
ਜਿਵੇਂ ਦਿੱਲੀ ਬੰਬੇ ਚ ਹੁੰਦੀਆਂ ਨੇ, ਸਾਡੇ ਲੁਧਿਆਣੇ ਚ ਵੀ ਨੇ।
ਅਸੀਂ ਬਚਪਨ 'ਚ ਵੀ ਇਸੇ ਗਲੀ ਚੋਂ ਲੰਘ ਕੇ ਜਾਂਦੇ ਸੀਗੇ। ਹੁਣ ਦੇਖਿਓ ਸੜਕ ਆ ਜੂਗੀ ਅੱਗੇ।
ਇੱਧਰ ਆ ਗਿਆ ਸਾਡਾ ਘਰ ਬੂਆ ਜੀ ਦਾ।
ਆ ਗਿਆ ਜੀ ਸਾਡੀ ਦੀਦੀ ਹੁਣਾਂ ਦਾ ਘਰ। ਇਹ ਦੇਖੋ, ਇਹ ਖਵਾਜਾ ਪੀਰ ਦਾ ਮੰਦਿਰ ਸੀ। ਇਹ ਸਾਡੇ ਭਾਜੀ, ਅਸੀਂ ਮਤਲਬ ਇੱਥੇ ਹਰ ਵੀਰਵਾਰ ਨੂੰ ਨਿਆਜ਼ ਲੈ ਕੇ ਆਉਂਦੇ ਸੀ। ਅੱਜ ਤੁਹਾਨੂੰ ਅੰਦਰੋਂ ਦਿਖਾਉਂਦੇ ਆ। ਆਜੋ।
ਉਹ ਨਹੀਂ ਆਂਦੀ। ਹਾਏ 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 ਹਾਏ।
ਦੇਵ ਚੱਲ ਗਿਆ ਉੱਪਰ।
ਹਾਂ ਰੇ।
ਸਾਰਿਆਂ ਕੋਲੇ ਵੀ ਆ ਜਾਂਦੇ ਆ।
ਗਾਇਜ਼, ਇਹ ਸਾਡੇ ਖਵਾਜਾ ਪੀਰ ਜੀ ਦਾ ਮੰਦਿਰ ਹੈ, ਦਰਬਾਰ ਹੈ ਲੱਖ ਦਾਤਾ ਪੀਰ ਜੀ ਦਾ। ਅਸੀਂ ਹਰ ਵੀਰਵਾਰ ਇੱਥੇ ਦੀਦੀ ਹੁਣਾਂ ਦੇ ਘਰੇ ਨਿਆਜ਼ ਲਿਆਂਦੇ ਸੀ, ਮੱਥਾ ਟੇਕਦੇ ਸੀ। ਮੂੰਹੋਂ ਮੰਗੀਆਂ ਮੁਰਾਦਾਂ ਸਾਡੀਆਂ ਪੂਰੀਆਂ ਹੁੰਦੀਆਂ ਸੀਗੀਆਂ, ਪਹਿਲਾਂ ਵੀ ਹੁੰਦੀਆਂ ਸੀ ਔਰ ਜਿਹੜਾ ਹੁਣ ਵੀ ਇਸ ਦਰਬਾਰ ਚ ਆਂਦਾ ਵਾ। ਅਹ ਇੱਧਰ ਦਿਖਾਓ ਬਾਬਾ ਜੀ ਦਾ ਦਰਬਾਰ। ਆ ਦੇਖੋ, ਇਹ ਸਾਡੇ ਖਵਾਜਾ ਪੀਰ ਜੀ ਨੇ। ਹੁਣ ਵੀ ਜਿਹੜਾ ਕੋਈ ਇਸ ਦਰਬਾਰ 'ਚ ਆਪਣੀ ਸ਼- ਸੱਚੀ ਸ਼ਰਧਾ ਭਾਵਨਾ ਨਾਲ ਆਂਦਾ, ਉਹਨੂੰ ਵੀ ਮੂੰਹੋਂ ਮੰਗੀਆਂ ਮੁਰਾਦਾਂ ਆਉਂਦੀਆਂ ਵੀ, ਰੀਝਾਂ ਸਾਰੀਆਂ ਪੂਰੀਆਂ ਹੁੰਦੀਆਂ ਨੇ।
ਬਾਰੂ
ਨਹੀਂ ਹੋਏ ਨਹੀਂ। ਹਾਏ ਰੱਬਾ, ਦਿਖ ਰਿਹਾ ਫਿਰ।
ਬਾਰੂ
ਦੇਖ ਰਹੇ।
ਆ ਜਾ ਭਾਈ।
ਨਮਸਤੇ ਜੀ।
ਨਮਸਤੇ ਜੀ।
ਨਮਸਤੇ ਜੀ। ਆਜੋ ਗਾਇਸ, ਸਤਿ ਸ਼੍ਰੀ ਅਕਾਲ ਆਂਟੀ ਜੀ। ਠੀਕ ਹੋ?
ਬੀਬੀ
ਇਹ ਨੇ ਸਾਡੀ ਬੇਬੇ ਜੀ, ਨਾਨੀ ਜੀ, ਤੇ ਇਹ ਆ ਸਾਡੇ ਦੀਦੀ ਹੁਣਾਂ ਦਾ ਘਰ। ਹਾਏ, ਬੈਠਣ ਦੋ, ਉਧਰ ਬੈਠਾ।
ਬਹਿ ਬਹਿ ਬਹਿ। ਹਾਂ ਹਾਂ, ਬਹਿ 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 ਜਾ।
ਬਹੁਤ ਜ਼ਿਆਦਾ ਥੱਕ ਗਏ। ਇੱਥੇ ਅਸੀਂ ਰਿਲੈਕਸ ਨਾਲ ਬੈਠਾਂਗੇ ਹੁਣ।
Thank you ਕਰੋ, thank you ਕਰੋ, thank you.
ਆਈ ਫੜ। ਮਾ ਮਿੱਠੀ ਦੇ ਦੇ ਇੱਕ, ਮਿੱਠੀ ਦੇ ਦੇ ਉਰੇ।
ਕੁੰਮਾ ਕਰ ਦੋ, ਕੁੰਮਾ।
ਆਏ, ਹੁਣ ਠੀਕ ਹੋ ਗਿਆ।
Thank you
guys, ਇੱਥੇ ਦੇਖੋ ਦੀਦੀ ਹੁਣਾਂ ਨੇ ਸਾਡੇ ਲਈ ਕਿੰਨਾ ਕੁਝ ਲਿਆਂਦਾ।
ਹੈ।
ਕੋਲਡ ਡਰਿੰਕ, ਪਕੌੜੇ। ਇਹ ਕਾਹਦੇ ਕਾਹਦੇ ਪਕੌੜੇ ਆ?
ਬਤੂਆ ਵਾਲੇ, ਆਲੂ ਪਿਆਜ਼ ਵਾਲੇ।
ਇਹ ਚ ਕੀ ਹੈ?
ਬੈਂਗਣ ਦੇ, ਮਤਲਬ ਮਿਕਸ ਪਕੌੜੇ ਆ। ਇਹ ਰਹੀ ਚਟਣੀ, ਕਾਜੂ, ਬਦਾਮ, ਭੁਜੀਆ, ਬਿਸਕਿਟ, ਸਾਰਾ ਕੁਝ।
ਇੱਕ ਚੂਚਾ ਆ।
ਬਟ ਇੰਨਾ ਕੁਝ ਖਾਦਾ ਨਹੀਂ ਜਾਣਾ।
ਦੂਜਾ ਇਹ ਲੜਾਕਾ।
ਦੇਸੀ ਆ।
ਐ ਲਓ।
ਗਾਇਜ਼, ਆ ਦੇਖੋ, ਕੋਲਡ ਡਰਿੰਕ ਪੀ ਲਓ। ਤੇ ਆ ਹੈਗੇ ਆਪਣੇ ਪਕੌੜੇ। ਇਹ ਬੈਂਗਣ ਦੇ ਆ।
ਮਿੱਟੀ ਨਹੀਂ ਖਾਂਦਾ।
ਗਾਇਜ਼, ਇੱਥੇ ਆਪਣੇ ਲਈ ਸਲਾਦ ਆ ਚੁੱਕਿਆ ਵਾ। ਇਹ ਕੀ ਆ?
ਬਿਰਿਆਨੀ।
ਚਾਵਲ, ਬਿਰਿਆਨੀ, ਬਿਰਿਆਨੀ ਲੱਗ ਰਹੀ ਹੈ। ਲੈ ਮੈਂ ਅੰਦਰ ਜਾ ਕੇ ਦੇਖਾਂ ਦੀਦੀ ਹੁਣੇ ਹੋਰ ਕੀ ਕਰ ਰਹੇ ਨੇ। ਦੀਦੀ, ਕੀ ਕਰ ਰਹੇ ਹੋ ਤੁਸੀਂ?
ਬਸ ਤੁਹਾਨੂੰ ਖਾਣਾ ਬਣਾ ਕੇ ਦੇਣ ਲੱਗਿਆ ਜੀ।
ਓਹੋ, ਬਹੁਤ ਜ਼ਿਆਦਾ ਨਾ ਤਾਮ ਝਾਮ ਕਰੀ ਜਾ ਰਹੇ ਨੇ ਦੀਦੀ ਵਿਚਾਰੇ, ਸਾਡੇ ਲਈ ਸਵੇਰ ਦੇ ਲੱਗੇ ਹੋਏ ਨੇ।
ਬਸ ਬਸ, ਕੋਈ ਨਹੀਂ ਪੁੱਤ, ਫੇਰ ਕੀ ਹੈ।
ਬਹੁਤ ਜ਼ਿਆਦਾ ਖੇਚਲ ਕਰ ਰਹੇ ਹੋ ਤੁਸੀਂ, ਹੈਂ? ਤੁਸੀਂ ਥੱਕ ਜਾਓਗੇ।
ਨਹੀਂ ਨਹੀਂ ਥੱਕਦੇ, ਬੱਚਿਆਂ ਨੂੰ ਖਵਾਉਂਦੇ ਨਹੀਂ ਥੱਕਦੇ।
ਗਾਇਸ, ਦੀਦੀ ਉਹਨਾਂ ਨੇ ਤਾਂ ਪੂਰਾ ਬੈੱਡ ਭਰਤਾ। ਇਹ ਹੈਗੀ ਆ ਰੋਟੀ, ਇਹ ਦੀਦੀ ਨੇ ਸਪੈਸ਼ਲ ਚਟਨੀ ਬਣਾਈ ਆ, ਰਾਜਮਾ ਚਾਵਲ, ਸੈਲਡ, ਸਾਰੇ।
ਚਟਨੀ,
ਇਹ ਚਾਵਲ ਮੈਨੂੰ ਬਹੁਤ ਵਧੀਆ ਲੱਗ ਰਹੇ ਦੇਖਣ 'ਚ।
ਸਰਸੋਂ ਦਾ ਸਾਗ, ਸਰਸੋਂ ਦਾ ਸਾਗ।
ਔਰ ਉਹ ਸਾਗ, ਵਾਓ ਜੀ, ਤੁਹਾਡਾ ਫੇਵਰੇਟ ਸਾਗ ਹੈ ਜੀ। ਇੱਧਰ ਮੂੰਹ ਕਰੋ ਪਿੰਕੀ ਜੀ।
ਤੁਸੀਂ ਦੇਖਿਆ ਮੇਰਾ ਅਹ, ਮਤਲਬ ਮੇਰਾ ਘਰ ਹੈ, ਮੇਰੇ ਰਿਸ਼ਤੇਦਾਰ ਮੇਰੇ।
ਹਾਂ, ਬਹੁਤ ਅੱਛਾ।
ਅੱਛੇ ਦੀਦੀ ਹੁਣੇ ਕਿੱਦਾਂ ਦੇ ਲੱਗੇ ਆਪਣੇ, ਜਿਨ੍ਹਾਂ ਦੇ ਘਰੇ ਆਪਾਂ ਬੈਠੇ ਆ?
ਬਹੁਤ ਅੱਛਾ।
ਆਰਤੀ ਹੁਣੇ, ਦੀਦੀ ਹੁਣੇ ਹੈ।
ਸਭ ਸੇ ਜ਼ਿਆਦਾ ਅੱਛਾ।
ਤੁਹਾਨੂੰ ਤੈਨੂੰ ਵੈਸੇ ਸਭ ਤੋਂ ਵਧੀਆ ਲੱਗੇ ਦੀਦੀ?
ਹੂੰ।
ਦੀਦੀ ਦਾ ਸੁਭਾਅ ਕਿਵੇਂ ਦਾ ਹੈਨਾ?
ਬਹੁਤ ਅੱਛਾ ਹੈ।
ਇਹ ਸਾਡਾ ਖਾਣਾ ਪੀਣਾ ਆ ਚੁੱਕਿਆ ਵਾ। ਗਾਇਜ਼, ਇੱਥੇ ਦਹੀਂ ਦੀ ਕਮੀ ਰਹਿ ਗਈ ਸੀਗੀ, ਤਾਂ ਇੱਥੇ ਆਪਣਾ ਰਾਇਤਾ ਵੀ ਆ ਚੁੱਕਿਆ ਵਾ। ਪੂਰਾ ਬੈੱਡ ਨਾ ਜਿਹੜਾ ਫੁੱਲ ਹੋ ਚੁੱਕਿਆ ਵਾ।
ਨੂੰ ਠੀਕ ਆ ਪੁੱਤ?
ਚਾਵਲ ਬਹੁਤ ਟੇਸਟੀ ਆ, ਦਹੀਂ ਵੀ ਬਹੁਤ ਸਵਾਦ ਆ ਗਾਇਜ਼, ਦਹੀਂ ਰਾਇਤਾ ਬਹੁਤ ਟੇਸਟੀ ਆ।
ਠੀਕ ਹੈ।
ਔਰ ਜਿਹੜੀ
ਹਰਮਨ ਦੀ ਪਸੰਦ ਦੇ ਰਾਈਸ ਕਹਿੰਦਾ ਹੁੰਦਾ, ਛੋਟਾ ਹੁੰਦਾ ਹੈ, ਰਾਈਸ ਦੇ ਦੋ ਥੋੜਾ ਸਾ।
ਹਾਂ ਚਟਣੀ ਜਿਹੜੀ ਆ ਦੀਦੀ ਨੇ ਸਪੈਸ਼ਲ ਸਾਡੇ ਲਈ ਬਣਾਈ, ਉਹ ਵੀ ਬਹੁਤ ਟੇਸਟੀ ਆ। ਇੱਧਰ ਆ ਸਾਗ ਔਰ ਰਾਜਮਾ, ਸਾਰਾ ਕੁਝ ਬਹੁਤ ਸਵਾਦ ਆ। Thank you ਦੀਦੀ। Welcome. Guys, ਹੁਣ ਆਪਾਂ ਨੂੰ ਦੀਦੀ ਨੇ ਰੋਟੀ ਪਾਣੀ ਖਿਲਾਤਾ ਹੋਇਆ, ਐਨ ਢਿੱਡ ਭਰ ਚੁੱਕਿਆ ਵਾ।
ਖਲਾ
ਤੁਹਾਡੇ ਸਾਹਮਣੇ ਕਿੰਨਾ ਕੁਝ ਬੈੱਡ ਤੇ ਰੱਖਤਾ ਸੀ। ਇਹ ਦੀਦੀ ਦੀ ਨਾ ਸ਼ੁਰੂ ਤੋਂ ਆਦਤ ਆ, ਅਸੀਂ ਜਦੋਂ ਪਹਿਲਾਂ ਵੀ ਆਂਦੇ ਹੁੰਦੇ ਸੀ ਨਾ, ਦੀਦੀ ਨੇ ਕਦੀ ਸਾਨੂੰ ਰੋਟੀ ਖਾ ਖਾਧੇ ਤੋਂ ਬਿਨਾਂ ਵਾਪਸ ਨਹੀਂ ਭੇਜਿਆ ਹੈਗਾ। ਅਸੀਂ ਨਾ ਜਦੋਂ ਛੋਟੇ ਛੋਟੇ ਹੁੰਦੇ ਸੀਗੇ, ਮੇਰੀ ਭੈਣ ਹੁੰਦੀ ਸੀ ਆਰਤੀ, ਹੈਗੀ ਆ, ਮਤਲਬ ਉਹ ਆ ਰਹੀ ਆ, ਅਹ ਜਦੋਂ ਤੱਕ ਉਹਨੇ ਪਹੁੰਚਣਾ ਮੈਨੂੰ ਲੱਗਦਾ ਅਸੀਂ ਚਲੇ ਜਾਣਾ ਵਾ। ਤੇ ਅ, ਆਰਤੀ ਹੁੰਦੀ ਸੀ, ਅਸੀਂ ਸਾਰੇ ਜਣੇ ਮੰਮੀ ਹੁਣੇ ਇਕੱਠੇ ਹੋ ਕੇ ਅਸੀਂ ਦੁਖਨਿਵਾਰਨ ਸਾਹਿਬ ਜਾਂਦੇ ਸੀਗੇ ਲੁਧਿਆਣੇ ਦੇ, ਤੇ ਅਸੀਂ ਦੀਦੀ ਹੁਣਾਂ ਘਰੇ ਜ਼ਰੂਰ ਆਣਾ। ਇੱਕ ਵੀਰਵਾਰ ਨੂੰ ਆਉਂਦੇ ਸੀਗੇ ਨਿਆਜ਼ ਚੜਾਉਣ ਨੀਚੇ ਬਾਬਾ ਜੀ ਦੇ ਮੰਦਿਰ ਤੇ ਦਰਬਾਰ ਤੇ, ਫਿਰ ਅਸੀਂ ਦੁਖਨਿਵਾਰਨ ਸਾਹਿਬ ਜਾਂਦੇ ਸੀਗੇ। ਤੇ ਦੀਦੀ ਨੇ ਉਦੋਂ ਵੀ ਸਾਨੂੰ ਕਦੀ ਵੀ ਰੋਟੀ ਖਾਧੇ ਤੋਂ ਬਿਨਾਂ ਸਾਨੂੰ ਕਦੀ ਜਾਣ ਨਹੀਂ ਦਿੱਤਾ ਹੈਗਾ। ਬਹੁਤ ਅੱਛੀ ਤਰ੍ਹਾਂ ਰੋਟੀ ਪਾਣੀ ਖਿਲਾਈ, ਅੱਗੇ ਕੋਲਡ ਡਰਿੰਕ, ਭੁਜੀਆ, ਕਾਜੂ, ਬਦਾਮ, ਪਤਾ ਨਹੀਂ ਕੀ ਕੁਛ ਰੱਖਤਾ ਦੀਦੀ ਨੇ, ਪੂਰਾ ਬੈੱਡ ਭਰਤਾ।
ਪੂਰੀ ਬੈਡ ਭਰਦੀ ਆ।
ਕੋਈ ਨੀ।
ਤੇ ਇਹ ਦੇਖੋ ਆਪਣਾ ਦਾ ਪਿਆਰ ਹੁੰਦਾ ਵਾ, ਚਾਅ ਹੁੰਦਾ ਵਾ ਹਨਾ, ਕਿੰਨੂੰ ਕਿੰਨਾ ਕੁ ਚਾਅ ਉਹ ਸਭ ਪਤਾ ਲੱਗ ਜਾਂਦਾ ਵਾ। ਤੇ ਦੀਦੀ ਨੂੰ ਤਾਂ ਮੈਂ ਸਵੇਰੇ ਫੋਨ ਕੀਤਾ ਸੀ, ਦੀਦੀ ਨੂੰ ਬਹੁਤ ਚਾਅ ਚੜਿਆ ਸਾਡੇ ਆਉਣ ਦਾ। ਦੀਦੀ ਦੇਖ ਲਓ ਸਾਡੇ ਨਾਲ ਨਾਲ ਜਿੱਥੇ ਜਿੱਥੇ ਅਸੀਂ ਗਏ ਪੈਦਲ ਸਾਡੇ ਨਾਲ ਘੁੰਮਦੇ ਰਹੇ। ਦੀਦੀ ਬਹੁਤ ਥੱਕ ਗਏ, ਥੱਕ ਗਏ।
ਨਾ ਥੱਕੀ ਨਹੀਂ ਮੈਂ ਆਪਣੀ ਪੂਰੀ ਤਰ੍ਹਾਂ। ਮੇਰੇ ਬੱਚੇ ਆਏ, ਮੈਂ ਥੱਕੀ ਆਈ ਆ ਮੇਰੀ ਪਟਿਆਲੇ ਤੋਂ, ਮੈਨੂੰ ਬਹੁਤ ਖੁਸ਼ੀ ਹੋਈ ਆ। ਮੈਨੂੰ ਬਹੁਤ ਚਾਅ ਚੜਿਆ ਹੋਇਆ ਸੀ ਜਦੋਂ ਦਾ ਇਹਨਾਂ ਨੇ ਮੈਨੂੰ ਫੋਨ ਕੀਤਾ ਸੀਗਾ ਕਿ ਮੈਂ ਦੀਦੀ ਆ ਰਹੀ ਆ।
ਹਾਂਜੀ
ਮੈਨੂੰ ਮੇਰੇ ਪੈਰ ਨਹੀਂ ਸੀ ਲੱਗਦੇ ਧਰਤੀ ਤੇ ਕਿ ਮੇਰਾ ਬੱਚੇ ਮੈਨੂੰ ਮਿਲਣ ਆ ਰਹੇ ਨੇ।
ਹਾਂ,
ਹਾਂ, ਤੇ ਸਾਡਾ ਜਵਾਈ ਰਾਜਾ ਜੀ ਆਏ ਆ, ਮੇਰਾ ਪੁੱਤ ਆਇਆ, ਇੱਕ ਕੁੜੀ ਹੋਰ ਆਈ ਆ, ਮੇਰੇ ਦੋ ਕੁੜੀਆਂ ਆਈਆਂ, ਪਿੰਕੀ।
ਪਿੰਕੀ।
ਹਾਂ, ਮੈਨੂੰ ਬਹੁਤ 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 ਚਾਅ ਚੜਿਆ ਹੋਇਆ ਸੀਗਾ ਕਿ ਮੇਰੇ ਬੱਚੇ ਮੇਰੇ ਘਰੇ ਆ ਰਹੇ ਨੇਗੇ। ਬਹੁਤ ਖੁਸ਼ੀ ਹੋਈ ਮੈਨੂੰ ਇਹ ਆਇਆ।
ਦੇਖੋ ਇਹੀ ਹੁੰਦਾ ਆਪਣਿਆਂ ਦਾ ਪਿਆਰ ਹੁੰਦਾ। ਇਸ ਦੁਨੀਆ ਤੋਂ ਕਿਸੇ ਨੇ ਕੁਛ ਨਹੀਂ ਨਾਲ ਲੈ ਕੇ ਜਾਣਾ ਹੈਗਾ ਹਨਾ। ਆਪਾਂ ਕਹਿੰਦੇ ਪੈਸਾ ਦੌਲਤ ਕੁਛ ਵੀ ਜੋ ਮਰਜ਼ੀ ਲਾ ਲਓ ਹਨਾ, ਕੋਈ ਕੁਛ ਨਾਲ ਨਹੀਂ ਜਾਣਾ। ਬਸ ਇਹ ਪਿਆਰ ਮੁਹੱਬਤ ਆਪਣਿਆਂ ਦਾ ਪਿਆਰ ਆ ਜਿਹੜਾ ਆਪਾਂ ਨੂੰ ਹਮੇਸ਼ਾ ਯਾਦ ਰਹਿ ਜਾਂਦਾ ਵਾ। ਤੇ ਮੈਨੂੰ ਸੱਚੀ ਉਹ ਪੁਰਾਣੇ ਦਿਨ ਯਾਦ ਆ ਗਏ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਕਿ ਅਸੀਂ ਇਸੇ ਘਰ ਦੇ ਵਿੱਚ ਪਹਿਲਾਂ ਰਹਿੰਦੇ ਹੁੰਦੇ ਸੀਗੇ, ਇੰਜੋਏ ਕਰਦੇ ਸੀ, ਇਕੱਠੇ ਖੇਡਦੇ ਸੀਗੇ, ਤੇ ਅੱਜ ਮੈਂ ਇੰਨੇ ਸਾਲਾਂ ਬਾਅਦ ਆਈ ਹਾਂ ਇਸ ਘਰ ਦੇ ਵਿੱਚ। ਅਹ ਭਾਜੀ ਨੂੰ ਵੀ ਮਿਲ ਲੈਂਦੇ ਤਾਂ ਬੜਾ ਵਧੀਆ ਹੁੰਦਾ ਹਨਾ।
ਸਹੀ ਗੱਲ ਹੈ।
ਤੇ ਦੀਦੀ ਦਾ ਬਹੁਤ ਬਹੁਤ ਮੈਂ thank you ਕਰਨਾ ਚਾਹੂੰਗੀ ਜਿਨ੍ਹਾਂ ਨੇ ਇੰਨੀ ਸਾਡੇ ਖਾਤਿਰਦਾਰੀ ਕੀਤੀ। ਤੇ ਮਤਲਬ ਮੇਰੀ ਦਿਲੋਂ ਰਿਸਪੈਕਟ ਰਹਿੰਦੀ, ਜਿਹੜੇ ਸਾਨੂੰ ਦਿਲੋਂ ਪਿਆਰ ਕਹਿੰਦੇ ਕਰਦੇ ਆ ਨਾ, ਦਿਲੋਂ ਪਿਆਰ ਕਰਦੇ, ਮੇਰਾ ਵੀ ਮੈਂ ਵੀ ਉਹਨਾਂ ਨੂੰ ਦਿਲੋਂ ਬਹੁਤ ਇੱਜ਼ਤ ਕਰਦੀ, ਉਹਨਾਂ ਦਾ ਬਹੁਤ ਪਿਆਰ ਕਰਦੀ ਆ ਮੈਂ। ਬਸ ਦੀਦੀ ਇਦਾਂ ਹੀ ਪਿਆਰ ਔਰ ਸਪੋਰਟ ਬਣਾਏ ਰੱਖਿਓ। ਆਈ ਲਵ you ਦੀਦੀ।
Thank you.
ਇਹ ਇੱਧਰ ਸਾਡੇ ਬੀਬੀ ਜੀ ਵੀ ਬੈਠੇ ਨੇ, ਨਾਨੀ ਜੀ, ਨਾਨੀ ਜੀ।
ਨਾਨੀ।
ਨਾਨੀ।
ਬਸ ਆਪਣਾ ਆਸ਼ੀਰਵਾਦ, ਸਪੋਰਟ, ਪਿਆਰ ਹਮੇਸ਼ਾ ਬਣਾਈ ਰੱਖਿਓ।
ਹਾਂ।
ਬਾਏ। ਆਇਓ ਗਾਇਸ, ਉੱਪਰ ਹੋਰ ਵੀ ਤੁਹਾਨੂੰ ਮਿਲਵਾਉਂਦੇ ਆ।
ਇਹ ਕਮਰਾ ਇੱਧਰ ਆਪਣਾ।
ਠੀਕ ਹੋ? ਹਾਂਜੀ।
ਉਹ ਪਿਆਰ ਰੌਲਾ ਪਾਈ ਜਾਂਦੀ ਸੀ, ਅੱਜ ਹੁਣੀ ਆ ਰਹੇ ਆ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਹਾਂ, ਠੀਕ ਆ।
ਇੱਧਰ ਆਪਣੇ ਹੋਰ ਇੱਕ ਭੂਆ ਜੀ ਨੇ ਉੱਪਰ ਰਹਿੰਦੇ ਨੇ।
ਆ ਜਾ ਨੀ, ਆ ਜਾ ਆ ਜਾ ਨੀ, ਆ ਜਾ ਦਿੱਬੇ, ਆ ਜਾ, ਆ ਜਾ, ਕੋਈ ਨਾ।
ਆ ਜਾ, ਆ ਜਾਓ, ਆ ਜਾਓ। ਇਹ ਆਪਣੀਆਂ ਕੁੜੀਆਂ ਨੇ, ਜਦੋਂ ਮੈਂ ਆਂਦੀ ਸੀ ਤਾਂ ਪਹਿਲਾਂ ਛੋਟੀਆਂ ਛੋਟੀਆਂ ਹੁੰਦੀਆਂ ਸੀ, ਸੁੱਖ ਨਾਲ ਹੁਣ ਵੱਡੀਆਂ ਹੋ ਗਈਆਂ ਨੇ। ਕੀ ਕਰਦੇ ਤੁਸੀਂ? ਓਕੇ, ਪੜ੍ਹਾਈ ਵਗੈਰਾ ਉਹਨਾਂ ਦੀ ਕੰਪਲੀਟ ਹੋ ਚੁੱਕੀ ਹੈ ਤੇ ਹੁਣ ਪਾਰਲਰ ਦਾ ਕਰਦੇ ਨੇ।
ਪਾਰਲਰ ਸਿੱਖਿਆ, ਪੜ੍ਹਾਈ। ਹਾਂ।
ਤੇ ਇਹ ਸਾਡੇ ਭੂਆ ਜੀ ਨੇ, ਵੱਡੇ ਭੂਆ ਜੀ। ਪਹਿਲਾਂ ਅਸੀਂ ਬਹੁਤ ਆਉਂਦੇ ਸੀਗੇ ਇੱਥੇ। ਦੀਦੀ ਹੁਣਾਂ ਦੀ ਬਾਲਕਨੀ ਛੋਟੀ ਜਿਹੀ ਬਹੁਤ ਹੀ ਪਿਆਰੀ ਹੈ। ਮੇਰੇ ਦੇਵ ਜੀ ਨੂੰ ਤਾਂ ਇਹ ਪਸੰਦ ਆ ਗਈ। ਇਹ ਕਹਿੰਦੇ ਜਦੋਂ ਆਪਾਂ ਆਪਣਾ ਘਰ ਰੈਨੋਵੇਟ ਕਰਾਂਗੇ ਨਾ ਤਾਂ ਆਪਾਂ ਵੀ ਇਦਾਂ ਦੀ ਸਮਥਿੰਗ ਬਾਲਕਨੀ ਬਣਾਵਾਂਗੇ ਜਿੱਥੇ ਇੱਥੇ ਬੈਠ ਕੇ ਬੰਦਾ ਬਾਹਰੋਂ ਦੇਖ ਸਕਦਾ। ਆਇਓ ਦਿਖਾਓ ਬਾਹਰੋਂ, ਦੇਖੋ। ਆਹ ਦੇਖੋ, ਇਧਰੋਂ ਇੱਧਰ ਵੀ ਗਲੀ ਦੇਖਦੀ ਆ, ਇਹ ਬਾਬਾ ਜੀ ਦਾ ਦਰਬਾਰ ਇਧਰੋਂ ਵੀ ਦੇਖਦੀ ਹੈ। ਵਧੀਆ ਲੱਗਿਆ ਤੁਹਾਨੂੰ ਇਹ ਬਾਲਕਨੀ ਹੈ? ਮੈਂ ਵੀ ਇੱਥੇ ਆ ਕੇ ਪਹਿਲਾਂ ਖੜਦੀ ਹੁੰਦੀ ਸੀ, ਬਹਿੰਦੇ ਹੁੰਦੇ ਸੀ। ਭਾਜੀ ਤਾਂ ਇੱਥੇ ਹੀ ਬੈਠੇ ਰਹਿੰਦੇ ਆ ਹਨਾ।
ਇੱਥੇ ਬੈਠੇ ਰਹਿੰਦੇ ਆ।
ਹਾਂ ਵਧੀਆ ਹੈ। ਦਾਦੀ ਕੋਲ, ਦਾਦੀ ਨੂੰ ਦੇ ਦੋ, ਦੇ ਦੋ, ਦੇ ਦੋ।
Go one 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 minute, one minute.
ਓਏ ਨੀ ਦੇਖੀ ਭੋਲਾ ਵਾ।
ਨੋ ਨੋ ਕਰਦੇ ਹੁੰਦੇ ਚਿਰਾਗ ਕੋ ਨੋ ਨੋ।
ਚੱਲ ਘਰੇ ਆਏਗਾ ਨਾ ਸਾਡੇ, ਆਏਗਾ ਨਾ ਪਟਿਆਲੇ ਘਰੇ?
ਨਾ ਨਾ, ਨੋ ਨੋ ਨਹੀਂ।
ਨਾ ਓਏ ਪੁੱਤ ਬਸ, ਉਹ ਨਹੀਂ ਲੈ ਦੱਸ, ਇਹ ਬਸ ਤੂੰ ਆ ਫੜੋ ਤੇ ਇਹ ਬਸ ਇਹ ਦੇ ਫੜ।
ਹੈ?
ਨਹੀਂ ਨਹੀਂ ਨਹੀਂ,
ਉਹ ਨਹੀਂ, ਰਹਿਣ ਦੋ।
ਉਹ ਨਹੀਂ ਨੀਸ਼ਾ ਤੂੰ ਨਾ ਪੁੱਤ, ਤੁਸੀਂ ਕਰ
ਓਹੋ, ਬੱਚਾ ਵਾ ਬੱਚਾ, ਕੋਈ ਨਾ, ਬੱਚਾ ਚੀਜ਼ ਖਾ ਲੂਗਾ, ਕੋਈ ਨਾ, ਰੱਖੋ ਰੱਖੋ।
ਕੋਈ ਨਹੀਂ ਹੁੰਦਾ।
ਉਹ ਨਹੀਂ ਲੈ ਫੜ ਤੂੰ। ਰਹਿਣ ਦੋ ਦੀ, ਰਹਿਣ ਦੋ।
ਉਹ ਪਿਆਰ ਆ ਦੀਦੀ, ਪਿਆਰ ਆ ਸਾਡਾ, ਫਿਰ ਕੀ ਆ।
ਯਾਰ
ਹਾਂ,
ਕੈਮਰਾ।
ਪਿਆਰ ਫਿਰ ਕਿਹੜੀ ਪਿਆਰ। ਪੁੰਮਾ ਕਰੇ ਬੂਈ ਨਾ, ਪੁੰਮਾ ਕਰ ਦੋ, ਪੁੰਮਾ ਕਰ
ਨਹੀਂ
ਪਾਪਾ ਦੇ,
ਦੋ,
ਨਹੀਂ।
ਪਾਪਾ ਦੇ ਇੱਧਰ ਕਹੀਏ, ਇੱਧਰ ਕਰੀ, ਇੱਧਰ ਇੱਧਰ ਦੇ ਦੇ,
ਪੁੰਮਾ ਕਰ ਦੋ, ਪੁੰਮਾ ਕਰ, ਪੁੰਮਾ ਕਰ ਦੋ। ਲੈ ਉਹ ਦੇਰ।
ਇੱਧਰ ਦੇ ਪਾਪਾ ਦੇ
ਚੱਲ ਬੂਈ ਨੂੰ ਪੁੰਮਾ ਤਾਂ ਦੇ ਦੇ।
ਦੇ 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 ਪਾਪਾ
ਆ ਰਾਹੁਲ,
ਪਾਪਾ ਕੋਲ ਜਾ।
ਕੋਲ ਜਾਣਾ, ਇਹ ਤਾਂ ਜਾਂਦਾ ਨਹੀਂ ਭਾਈ।
ਇਹ ਚੱਲ ਭਰਾ, ਚੱਲ ਚਾਚੂ ਨੂੰ ਬਾਏ ਕਰ ਦੋ, ਬਾਏ ਕਰ ਦੋ।
ਬਾਏ।
ਫਲੈਂਕਿਸ਼ ਵੀ ਕਰ ਦੋ
ਅ, ਮੈਨੂੰ ਮੈਨੂੰ
ਬੂਈ ਨੂੰ, ਫਲੈਂਕਿਸ਼ ਕਰ ਦੋ, ਫਲੈਂਕਿਸ਼ ਕਰ ਦੋ ਬੂਈ ਨੂੰ, ਫਲੈਂਕਿਸ਼ ਕਰ ਦੋ, ਉਧਰ ਵੀ ਕਰ ਦੋ ਬੂਈ
ਆ
ਤੀਹ ਮੀਟਰ
ਨੂੰ।
ਉਹ
ਚੱਲ।
चलिए आप पहुंच गए, देखो इधर
ਕਾਲ।
ਇਧਰ ਦੁਬਈ ਹੈ, ਇੱਥੇ ਨਿਊਜ਼ੀਲੈਂਡ ਹੈ।
इधर दुबई है, इधर जाते दुबई।
ਹੁਣ ਬੱਸ ਆਊਗੀ ਕਮਲ ਦੀ।
ये छह नंबर है, वो सात नंबर है, ये आठ नंबर।
ਇਹ ਦੁਬਈ ਆ ਗਿਆ।
ਅੱਠ ਨੰਬਰ ਵਾਲਾ ਹਾਂਗਕਾਂਗ ਹੈ, ਉਹ ਸਿੰਗਾਪੁਰ ਹੈ, ਇਹ ਨਿਊਜ਼ੀਲੈਂਡ ਹੈ।
इधर इधर
ਦੇਖੋ ਜਾ ਕੇ ਕਿਵੇਂ ਦੁਬਈ,
ਦੁਬਈ,
ਦੁਬਈ ਦੇਖੋ।
उधर दुबई इंग्लिश से आया है ना, उधर दुबई।
ਓ ਵਾਹ, ਇੱਧਰ ਦੇਖੋ, ਦੁਬਈ ਚ ਆ ਗਿਆ ਮੈਂ।
दुबई से आके देखिए।
ਜਰਮਨੀ, ਆਸਟ੍ਰੇਲੀਆ, ਇੱਥੇ ਸਾਰੇ ਲੱਭ ਲਾਂਗੇ।
ਵਧੀਆ।
ਚਲੋ ਰਹਿਣ ਦੋ ਫਿਰ।
ਉਹ ਦੇਖਣ ਦਾ ਕੁਛ ਨਹੀਂ, ਦੇਖਣ ਦਾ ਕਿਹੜਾ ਮੁੱਲ ਹੈ।
ਗਾਇਜ਼, ਮੇਰੀ ਇੱਥੇ ਹਾਲਤ ਬਹੁਤ ਖਰਾਬ ਹੋ ਚੁੱਕੀ ਆ। ਉੱਥੇ ਲਈਆਂ ਮੈਂ ਸੰਤਰੇ ਵਾਲੇ, ਉਹਨਾਂ ਨੂੰ ਘਬਰਾਹਟ ਬਹੁਤ ਜ਼ਿਆਦਾ ਹੋ ਰਹੀ ਆ।
ਕਮਲ, ਇਹ ਤਾਂ ਉਹੀ ਨਹੀਂ ਜਿਹੜਾ ਆਪਣੇ ਉੱਤੇ ਬਣਾਉਂਦਾ।
ਹਾਂ, ਉੱਥੇ ਮਿਲਦਾ। ਹਾਂ,
Thank you, thank you madam, ਰੱਜੇ ਹੋਏ ਨੇ। Thank you.
ਮੈਨੂੰ ਇਹ ਚਾਹ ਨਾ ਵਧੀਆ ਲੱਗਦੀ ਹੁੰਦੀ, ਸਾਡੇ ਉੱਥੇ ਵੀ ਬਣਾਉਂਦੇ ਨੇ, ਪਾਈਆ ਦਿੰਦੇ ਨੇ, ਉਹ ਪਾਈਏ ਦੇ ਹਿਸਾਬ ਨਾਲ। ਠੀਕ ਹੈ ਜੀ, thank you.
ਸੀਗਾ ਤੇ ਲੁਧਿਆਣੇ ਉੱਥੋਂ ਆ ਰਹੇ ਖਾਣਾ ਖਾਣ।
ਚਲੋ ਗਾਇਜ਼, ਆ ਜਾਓ। ਗਾਇਜ਼, ਹੁਣ ਅਸੀਂ ਘਰੇ ਆ ਚੁੱਕੇ ਸੀ ਔਰ ਮੇਰੇ ਦਿਲਜੀਤ ਬੇਟੇ ਨੇ ਬਹੁਤ ਹੀ ਵਧੀਆ ਸਾਡੇ ਲਈ ਸਰਪ੍ਰਾਈਜ਼ ਅਰੇਂਜ ਕੀਤਾ ਸੀਗਾ। ਦੇਖੋ, ਉਹਨੇ ਆਪਣੇ ਹਿਸਾਬ ਨਾਲ ਨਾ ਵੀ ਮੇਰੇ ਮੰਮੀ ਪਾਪਾ ਥੱਕੇ ਆਣਗੇ, ਉਹਨੇ ਦੇਖੋ ਗਲਾਸਾਂ 'ਚ ਪਾਣੀ ਭਾਵੇਂ ਕੱਪਾਂ 'ਚ ਹੀ ਪਾਇਆ ਵਾ, ਬਟ ਉਹਨੇ ਆਪਣੇ ਤਰੀਕੇ ਨਾਲ ਪਾਇਆ ਦੇਖੋ। ਔਰ ਆਹ ਕੋਲ ਆਹ ਸਾਡੇ ਲਈ ਪਲੇਟਾਂ, ਮਤਲਬ ਇੱਕ ਸੈਟਅਪ ਅਰੇਂਜ ਕੀਤਾ ਹੋਇਆ ਉਹਨੇ। Thank you ਮੇਰੇ ਦਿਲਜੀਤ ਪੁੱਤ, thank you so ਮੱਚ ਆਪਣੇ ਮੰਮੀ ਪਾਪਾ ਬਾਰੇ ਇੰਨਾ ਸੋਚਣ ਲਈ। Thank you, love you ਬੇਟੇ। Welcome back to the guys. ਹੁਣ ਅਸੀਂ ਘਰੇ ਪਹੁੰਚ ਚੁੱਕੇ ਹਾਂ। ਮੇਰੀ ਹਾਲਤ ਬਹੁਤ ਜ਼ਿਆਦਾ ਖਰਾਬ ਹੋਈ ਪਈ ਆ, ਮੈਂ ਡਿੱਗਣ ਵਾਲੀ ਹੋਈ ਪਈ ਆ।
ਉਹ ਤਾਂ ਦੱਸ ਦੋ ਮੈंने क्या ਕੀਤਾ ਸਰਪ੍ਰਾਈਜ਼।
ਆ ਮੇਰੇ ਬੇਟੇ ਨੇ ਮੈਨੂੰ ਸਰਪ੍ਰਾਈਜ਼ ਦਿੱਤਾ, ਬਹੁਤ ਹੀ ਵਧੀਆ ਜਿਹਾ।
Thank you, thank you so much.
ਆ ਜਾਓ, ਦਿਖਾਂਦਾ, ਆ ਜਾਓ, ਆਇਓ।
ਤੇ ਮੈਂ ਤੁਹਾਨੂੰ ਚੇਂਜ ਕਰਕੇ ਥੋੜਾ ਫਰੈਸ਼ ਹੋ ਕੇ ਮਿਲਦੀ ਹਾਂ। Bye. Welcome back to the guys. ਹੁਣ ਥੋੜਾ ਜਿਹਾ ਮੈਂ ਰਿਲੈਕਸ ਫੀਲ ਕਰ ਰਹੀ ਹਾਂ, ਥੋੜਾ ਆਪਣੇ ਘਰ 'ਚ ਆ ਕੇ ਮੈਨੂੰ ਸਕੂਨ ਮਿਲਿਆ। ਮਤਲਬ ਤੁਸੀਂ ਦੇਸ਼ ਦੇ ਕਿਸੇ ਵੀ ਕੋਨੇ 'ਚ ਚੱਲ ਜਾਓ, ਤੁਹਾਨੂੰ ਅਸਲੀ ਸ਼ਾਂਤੀ, ਅਸਲੀ ਸਕੂਨ ਆਪਣੇ ਘਰ 'ਚ ਮਿਲਣਾ। ਤਾਂ ਮੈਨੂੰ ਮੇਰਾ ਘਰ ਬਹੁਤ ਪਿਆਰਾ। ਤੇ ਹੁਣ ਅਸੀਂ ਘਰ ਆ ਕੇ ਆਪਣੇ ਗਿਫਟ ਓਪਨਿੰਗ ਕਰ ਰਹੇ। ਇਹ ਸਾਨੂੰ ਸਾਡੇ ਪਿਆਰੇ ਜਿਹੇ ਫੈਨ ਸੀ ਨਿਸ਼ਾ ਪੱਟੀ ਜੀ, ਉਹਨਾਂ ਨੇ ਪੱਟੀ ਸਾਹਿਬ, ਉਹਨਾਂ ਨੇ ਦੇਵ ਇੱਥੇ ਲਿਖਿਆ ਵੀ ਹੋਇਆ, ਦੇਖੋ, ਕਲੋਜ਼ ਕਰੋ, ਦੇਖੋ ਕੀ ਲਿਖਿਆ ਗਾਇਜ਼, ਪੜ੍ਹਿਆ ਤੁਸੀਂ?
ਭੱਟੀ ਸਾਹਿਬ।
ਇਹ ਲਿਖਿਆ ਦੇਵ ਵੀਰ ਜੀ ਦੇ ਪਿਆਰੇ ਭੱਟੀ ਸਾਹਿਬ ਜੀ, ਠੀਕ ਹੈ। ਔਰ ਇਹ ਹੈ ਉਹਨਾਂ ਨੇ ਦੋ ਗਿਫਟ ਦਿੱਤੇ ਆ ਫਰੋਮ ਭੱਟੀ ਫੈਮਿਲੀ, ਠੀਕ ਹੈ ਜੀ। Thank you Nisha Bhatti ji. ਮੈਂ ਨਿਸ਼ਾ ਭੱਟੀ ਜੀ ਕਹਿੰਦੀ ਆ ਨਾ। ਤੇ ਹੁਣ ਆਪਾਂ ਖੋਲ ਕੇ ਦੇਖਦੇ ਆ ਇਹਦੇ ਵਿੱਚ ਕੀ ਉਹਨਾਂ ਨੇ ਗਿਫਟ ਦਿੱਤੇ ਆ। ਤੁਸੀਂ ਖੋਲੋਗੇ?
ਇਹ ਇਹ ਉਹਦੀ ਗੁੜੀਆ ਨੇ ਦਿੱਤਾ ਮੈਨੂੰ, ਭੱਟੀ ਸਾਹਿਬ ਦੀ ਕੁੜੀ ਨੇ ਮੇਰੇ ਲਈ, ਕਹਿੰਦੇ ਸਪੈਸ਼ਲ ਸਪੈਸ਼ਲ ਆ ਕੁਝ ਮੇਰੇ ਲਈ ਇਹ 'ਚ।
ਸਪੈਸ਼ਲੀ ਇਹ ਇਹਨਾਂ ਲਈ ਸਪੈਸ਼ਲ ਆ। ਚਲੋ ਖੋਲੋ, ਇਹ ਆਪਣਾ ਦਲਜੀਤ ਖੋਲੂਗਾ। ਕਿਆ ਹੈ?
ਹਾਂ, ਵੈਰੀ ਗੁੱਡ।
ਕਿਉਂਕਿ ਮੈਂ ਦਲਜੀਤ ਦੇ ਹੱਥੋਂ ਤਾਂ ਖਲਵਾ ਰਹੀ ਹਾਂ ਗਿਫਟ, ਇਹਨੂੰ ਬਹੁਤ ਸ਼ੌਂਕ ਆ ਓਪਨਿੰਗ, ਗਿਫਟ ਓਪਨਿੰਗ ਦਾ। ਇਹਨੂੰ ਵੀ ਟੇਪਾਂ ਨਾਲ ਬੰਨਿਆ ਹੋਇਆ, ਪੂਰੀ ਘੈਂਟ ਪੈਕਿੰਗ ਕੀਤੀ ਹੈ।
Amazon ਵਾਲੀ।
ਮੈਂ ਤਾਂ ਬਹੁਤ ਜ਼ਿਆਦਾ ਥੱਕ ਗਈ ਹਾਂ, ਬਹੁਤ ਜ਼ਿਆਦਾ। ਮੈਂ ਟਰੈਵਲ ਕਰ ਹੀ ਨਹੀਂ ਸਕਦੀ, ਮੈਨੂੰ ਘੁੰਮਣਾ ਪਸੰਦ ਹੀ ਨਹੀਂ ਹੈਗਾ।
ਓ ਵਾਓ।
ਓ ਵਾਲਟ, ਇੱਕ ਕਿਊਟ ਜਿਹਾ ਵਾਲਟ ਫੜੋ ਜੀ,
ਭੱਟੀ ਸਾਹਿਬ ਨੇ ਮੇਰੇ ਵਾਸਤੇ ਕੁਛ
ਚਲੋ ਫਿਰ ਇਹ ਵਾਲਾ ਵੀ ਖੋਲਦੇ ਹਾਂ।
ਦੂਜਾ ਖੋਲੋ।
ਵਧੀਆ,
ਕੁਝ ਕਹਿਣਾ ਚਾਹੋਗੇ?
ਬਹੁਤ ਵਧੀਆ। ਜਿਵੇਂ ਤੁਸੀਂ ਇਹ ਦਿੱਤਾ ਨਾ, ਇਵੇਂ ਹੀ ਰੱਬ ਤੁਹਾਡਾ ਜੇਬਾਂ ਭਰੀਆਂ ਰੱਖੇ ਭੱਟੀ ਸਾਹਿਬ।
ਓ ਜੇਬਾਂ ਕਿਆ, ਇਹ ਦੇਖੋ,
ਓ ਵਾਓ, ਇਹ ਮੇਰੇ ਮਨਪਸੰਦ ਦੀ ਚੀਜ਼ ਹੈ।
ਮਾਈ ਗੋਡ।
ਯੈਸ,
ਇਹ ਤਾਂ ਮੈਨੂੰ ਮਿਲੇਗੀ, ਮੇਰੇ ਰੂਮ ਵਿੱਚ ਲੱਗੇਗੀ ਕਿਉਂਕਿ ਮੈਨੂੰ ਰਾਤ ਨੂੰ ਡਰ ਲੱਗਦਾ ਹੈ।
ਚਲੋ ਦਿਖਾ ਦਿਓ ਫਿਰ, ਇਦਾਂ ਇਦਾਂ ਕਰਕੇ ਦਿਖਾ ਦਿਓ।
ਚੱਲ ਠੀਕ ਆ। ਵਾਓ ਗਾਇਜ਼, ਇਹ ਹੈ ਗਣਪਤੀ ਜੀ ਔਰ ਲਕਸ਼ਮੀ ਮਾਤਾ ਜੀ ਦੀ ਮੂਰਤੀ, ਮੈਨੂੰ ਬਹੁਤ ਪਸੰਦ ਆਈ, ਇਹ ਮੇਰੇ ਮਤਲਬ ਦੀ ਆ।
ਕਲੋਜ਼ ਕਰੋ।
ਪਿਆਰਾ ਗਿਫਟ ਹੈ। Thank you Nisha Bhatti ji, thank you so much ਇੰਨੇ ਪਿਆਰੇ ਪਿਆਰੇ ਇੰਨੇ ਪਿਆਰੇ ਪਿਆਰੇ ਗਿਫਟ ਦੇਣ ਲਈ।
ਭੱਟੀ ਸਾਹਿਬ, ਭੱਟੀ ਸਾਹਿਬ,
ਭੱਟੀ ਸਾਹਿਬ ਤੁਹਾਡੇ ਲਈ ਨੇ।
ਭੱਟੀ ਸਾਹਿਬ, thank you.
Thank you. ਜਦੋਂ ਤੁਹਾਨੂੰ ਕੋਈ ਇੰਨਾ
ਭੱਟੀ ਸਾਹਿਬ ਨਹੀਂ, ਉਹ ਗੁੜੀਆ ਜਿਹੜੀ ਆਈ ਸੀ ਨਾ ਭੱਟੀ ਸਾਹਿਬ ਦੇ ਨਾਲ, ਉਹਨਾਂ ਦੀ ਬੇਟੀ, ਮੈਂ ਉਹਦਾ ਨਾਮ ਨਹੀਂ ਪਤਾ ਮੈਨੂੰ ਕੀ ਸੀਗਾ, ਬਟ ਕਿਊਟ ਦੀ ਸੀਗੀ।
ਉਹਨਾਂ ਦੀ ਬੇਟੀ, thank you. ਉਹਨੇ ਮੈਨੂੰ ਦੱਸਿਆ ਸੀਗਾ, ਮੈਂ ਭੁੱਲ ਗਈ, ਸੌਰੀ ਯਾਰ।
thank you ਹੈ ਉਹਦੇ ਲਈ,
ਮੈਨੂੰ ਸਾਨੂੰ ਮਤਲਬ ਸੱਚੀ ਦਿਲੋਂ ਬਹੁਤ ਵਧੀਆ ਲੱਗਦਾ। ਸਾਨੂੰ ਸਾਨੂੰ ਮਿਲਣ ਉਹ ਵੀ ਆਏ ਸੀ ਅਮਨ ਕਰਨ ਹਨਾ, ਉਹ ਸਕੂਲ 'ਚ ਸਪੈਸ਼ਲ ਸਾਨੂੰ ਮਿਲਣ ਆਏ ਸੀਗੇ।
ਮੈਨੂੰ ਬਹੁਤ ਖੁਸ਼ੀ ਹੋਈ ਆ। ਹੂੰ।
ਤੇ ਨਿਸ਼ਾ ਭੱਟੀ ਜੀ ਵੀ ਸਵੇਰ ਦੇ ਫੋਨ ਕਰੀ ਆ ਰਹੇ ਸੀ ਕਿੱਥੇ ਪਹੁੰਚ ਗਏ, ਕਿੱਥੇ ਪਹੁੰਚ ਗਏ। ਮਤਲਬ ਬਹੁਤ ਸਾਨੂੰ ਦਿਲੋਂ ਖੁਸ਼ੀ ਹੁੰਦੀ ਜਿਹੜਾ ਸਾਨੂੰ ਇੰਨਾ ਪਿਆਰ ਕਰਦੇ ਆ, ਸਾਨੂੰ ਸਪੈਸ਼ਲ ਮਿਲਣ ਆਏ, ਬਹੁਤ ਵਧੀਆ ਲੱਗਿਆ। ਧੰਨਵਾਦ ਤੁਹਾਡੇ ਦਾ, ਤੁਹਾਡੇ ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ thank you.